ਮੈਂ ਤੁਹਾਡਾ ਆਪਣਾ ਰਾਜ ਮੈਨਰੋ। ਤੇ ਦੋਸਤੋ, ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਅਖਾੜਾ ਜਿਹੜਾ ਹੈ ਚੁਣਾਵਾਂ ਦਾ ਭਖ ਚੁੱਕਿਆ ਹੈ ਤੇ ਅਲੱਗ-ਅਲੱਗ ਪਾਰਟੀਆਂ ਨੇ ਆਪਣੇ ਆਪਣੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤੇ ਨੇ। ਇਸ ਟਾਈਮ ਜੇਕਰ ਗੱਲ ਫਤਿਹਗੜ੍ਹ ਦੀ ਕਰੀਏ ਤਾਂ ਫਤਿਹਗੜ੍ਹ ਤੋਂ ਤਿੰਨੇ ਪਾਰਟੀਆਂ ਨੇ ਆਪਣੇ ਚੋਣ ਮੈਦਾਨ ਦੇ ਵਿੱਚ ਆਪਣੇ ਕੈਂਡੀਡੇਟ ਉਤਾਰ ਦਿੱਤੇ ਨੇ। ਕਾਂਗਰਸ ਪਾਰਟੀ ਨੇ ਡਾਕਟਰ ਅਮਰ ਸਿੰਘ ਨੂੰ ਆਪਣਾ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੈ। ਆਮ ਆਦਮੀ ਪਾਰਟੀ ਵੱਲੋਂ ਜੇਪੀ ਸਿੰਘ ਜਿਹੜੇ ਨੇ ਉਹ ਚੋਣ ਮੈਦਾਨ ਦੇ ਵਿੱਚ ਡਟੇ ਹੋਏ ਨੇ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਖਾਲਸਾ ਜੀ ਜਿਹੜੇ ਨੇ ਉਹ ਚੋਣ ਮੈਦਾਨ ਦੇ ਵਿੱਚ ਨੇ ਤੇ ਤਿਆਰੀਆਂ ਲਗਾਤਾਰ ਚੱਲ ਰਹੀਆਂ ਨੇ। ਭਾਜਪਾ ਵੱਲੋਂ ਹਜੇ ਕੋਈ ਕੈਂਡੀਡੇਟ ਡਿਕਲੇਅਰ ਨਹੀਂ ਕੀਤਾ ਗਿਆ। ਇਸ ਤੋਂ ਇਲਾਵਾ ਖੰਨੇ ਸ਼ਹਿਰ ਦੇ ਵਿੱਚ, ਜ਼ਿਲ੍ਹਾ ਫਤਿਹਗੜ੍ਹ ਦੀ ਧਰਤੀ ਦੇ ਉੱਪਰ ਇੱਕ ਹੋਰ ਨਵਾਂ ਨਾਮ ਜਿਹੜਾ ਹੈ ਉਹ ਜੁੜਿਆ ਹੈ। ਉਹ ਨਾਮ ਜਿਹੜਾ ਕਿ ਪੂਰੀ ਦੁਨੀਆ ਦੇ ਵਿੱਚ ਗਲੋਬ ਦੇ ਉੱਪਰ ਉਸ ਨਾਮ ਨੂੰ ਲਿਖਿਆ ਹੋਇਆ ਹੈ, ਮੇਰੀ ਮੁਰਾਦ ਗੀਤਕਾਰ ਭੱਟੀ ਭੜੀਵਾਲਾ, ਉਹ ਵੀ ਚੋਣ ਮੈਦਾਨ ਦੇ ਵਿੱਚ ਉਤਰ ਚੁੱਕੇ ਨੇ ਤੇ ਆਜ਼ਾਦ ਉਮੀਦਵਾਰ ਵਜੋਂ ਜਿਹੜੇ ਨੇ ਉਹ ਚੋਣ ਲੜ ਰਹੇ ਨੇ। ਅੱਜ ਵਿਸ਼ੇਸ਼ ਤੌਰ ਤੇ ਖੰਨੇ ਸਾਡੇ ਨਾਲ ਮੌਜੂਦ ਨੇ। ਆਓ ਗੱਲ ਕਰਦੇ ਹਾਂ ਗੀਤਕਾਰ ਭੱਟੀ ਪੜੀ ਵਾਲੇ, ਜਿਹੜੇ ਕਿ ਆਜ਼ਾਦ ਤੌਰ ਤੇ ਚੋਣ ਮੈਦਾਨ ਦੇ ਵਿੱਚ ਉਤਰੇ ਨੇ। ਭੱਟੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਚੋਣ ਦਾ ਬਿਗਲ ਵਜਾਇਆ, ਚੋਣ ਮੈਦਾਨ 'ਚ ਉਤਰੇ ਹੋ, ਕੀ ਕਹਿਣਾ ਚਾਹੁੰਦੇ ਹੋ?
ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਤੇ ਕਿਉਂਕਿ ਚੋਣਾਂ ਆ ਗਈਆਂ ਨੇ ਤੇ ਸਾਰੀਆਂ ਪਾਰਟੀਆਂ ਨੇ ਆਪਣੇ ਆਪਣੇ ਉਮੀਦਵਾਰ ਵੀ ਜਿਹੜੇ ਉਤਾਰ ਦਿੱਤੇ ਨੇ, ਪਰ ਅਸੀਂ ਇੱਕ ਸੋਚਿਆ ਕਿ ਅਸੀਂ ਆਜ਼ਾਦ ਸੋਚ ਨਾਲ, ਆਜ਼ਾਦ ਵਿਚਾਰਧਾਰਾ ਨਾਲ ਅਸੀਂ ਇਹ ਜਿਹੜੀ ਲੜਾਈ ਹੈ ਜਾਂ ਲੋਕਾਂ ਦੀ, ਪਬਲਿਕ ਦੀ ਗੱਲ ਹੈ, ਲੋਕਾਂ ਦੀ ਗੱਲ ਹੈ, ਅਸੀਂ ਸੋਚਦੇ ਹਾਂ ਕਿ ਅਸੀਂ ਉਹਨੂੰ ਸਿੱਧੀ ਗੌਰਮੈਂਟ ਤੱਕ ਅਸੀਂ ਪਹੁੰਚਾ ਸਕਦੇ ਹਾਂ। ਤੇ ਕਿਉਂਕਿ ਗੀਤਕਾਰੀ ਖੇਤਰ ਦੇ ਵਿੱਚ ਜਿਹੜਾ ਹੈਗਾ ਸਰਕਲ ਹੋਣ ਕਰਕੇ ਬਹੁਤ ਸਾਰਾ ਪਿਆਰ ਜਿਹੜਾ ਮੈਂ ਹਲਕੇ ਦੇ ਵਿੱਚ ਸਾਰੇ ਜਾ ਕੇ ਆਇਆ ਤੇ ਉਹ ਪਿਆਰ ਬੜਾ ਮਿਲਿਆ ਤੇ ਉਹਦੇ ਨਾਲ ਮੈਨੂੰ ਲੱਗਿਆ ਕਿ ਸਾਨੂੰ ਵੀ ਜਿਹੜਾ ਇਹ ਜਿਹੜੀ ਪਬਲਿਕ ਦੀ ਗੱਲ ਹੈ, ਕਿਤੇ ਨਾ ਕਿਤੇ ਸਾਨੂੰ ਉਹ ਆਵਾਜ਼ ਬਣ ਕੇ, ਲੋਕ ਆਵਾਜ਼ ਬਣ ਕੇ ਸਾਨੂੰ ਵਿਚਰਨਾ ਚਾਹੀਦਾ। ਤੇ ਮੈਂ ਅੱਜ ਖੰਨੇ ਆਇਆ ਵਿਸ਼ੇਸ਼ ਕਰਕੇ ਸਾਡੇ ਚਾਚਾ ਜੀ ਸ਼ਸ਼ੀ ਵਰਧਨ ਜੀ, ਜਿਹੜੇ ਕਿ ਆਪ ਇੱਕ ਬੜੇ ਸੋਸ਼ਲ ਵਰਕਰ ਵੀ ਨੇ, ਪੋਲੀਟੀਕਲ ਤੌਰ ਤੇ ਸਾਰੀਆਂ ਪਾਰਟੀਆਂ ਦੇ ਵਿੱਚ ਇਹਨਾਂ ਦਾ ਬੜਾ ਮੁਕਾਮ ਹੈ ਤੇ ਧਾਰਮਿਕ ਸੰਸਥਾਵਾਂ 'ਚ ਇਹਨਾਂ ਦਾ ਬੜਾ ਅੱਛਾ ਮੁਕਾਮ ਹੈ। ਸੋ ਮੈਂ ਉਹਨਾਂ ਕੋਲ ਅੱਜ ਆਇਆ ਜੀ ਉਹਨਾਂ ਦੀ ਗਾਈਡੈਂਸ ਲੈਣ ਲਈ, ਆਸ਼ੀਰਵਾਦ ਲੈਣ ਲਈ, ਕਿਉਂਕਿ ਇਹਨਾਂ ਨੂੰ ਸਾਰੇ ਗੁਰ ਰਾਜਨੀਤੀ ਦੇ ਪਤਾ ਨੇ ਤੇ ਉਹਨੂੰ ਲੈ ਕੇ ਅਸੀਂ ਅੱਗੇ ਭਵਿੱਖ ਦੇ ਵਿੱਚ ਕੀ ਅਸੀਂ ਉਹਦਾ ਪ੍ਰਚਾਰ ਕਰਨਾ ਹੈ, ਕਿਵੇਂ ਅਸੀਂ ਤੁਰਨਾ ਹੈ, ਤੇ ਉਹ ਅੱਜ ਅਸੀਂ ਮੈਂ ਤਾਂ ਕਰਕੇ ਖੰਨੇ ਅੱਜ ਫੇਰੀ ਤੇ ਆਇਆ ਜੀ।
ਭੱਟੀ ਸਾਹਿਬ, ਅਖਾੜਾ ਬਹੁਤ ਜ਼ਿਆਦਾ ਭਖਿਆ ਹੋਇਆ ਹੈ ਕਿਉਂਕਿ ਅੱਗੇ ਹੁੰਦੇ ਸੀ ਤਿੰਨ ਪਾਰਟੀਆਂ ਤੇ ਇਸ ਵਾਰ ਚਾਰ ਪਾਰਟੀਆਂ ਮੈਦਾਨ ਦੇ ਵਿੱਚ ਨੇ।
ਜੀ। ਜੀ।
ਭਾਜਪਾ ਸ਼੍ਰੋਮਣੀ ਅਕਾਲੀ ਦਲ ਤੋਂ ਅਲੱਗ ਹੋ ਕੇ ਇਲੈਕਸ਼ਨ ਲੜ ਰਹੀ ਹੈ।
ਜੀ। ਜੀ।
ਇਹਨਾਂ ਭੇੜਾਂ ਦੇ ਵਿੱਚ ਤੁਸੀਂ ਕਿਵੇਂ, ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਜਿਹੜੇ ਹੈ ਚੋਣ ਮੈਦਾਨ 'ਚ ਉਤਰੋਗੇ? ਕਿਆ ਕਿਆ ਮੁੱਦੇ ਤੁਸੀਂ ਪਬਲਿਕ ਨੂੰ ਜਿਹੜਾ?
ਜੀ ਬਿਲਕੁਲ, ਸਭ ਤੋਂ ਪਹਿਲਾਂ ਤਾਂ ਸਭ ਤੋਂ ਵੱਡਾ ਜਿਹੜਾ ਵੱਡਾ ਮੁੱਦਾ ਮੈਨੂੰ ਲੱਗਦਾ ਜੀ, ਉਹ ਸਭ ਤੋਂ ਪਹਿਲਾਂ ਤਾਂ ਇਸ ਵੇਲੇ ਨਸ਼ੇ ਬਹੁਤ ਜ਼ਿਆਦਾ ਜਿਹੜਾ ਹੈਗਾ ਸਾਡਾ ਪੰਜਾਬ ਤੇ ਨਸ਼ਿਆਂ 'ਚ ਗਰਕ ਹੋ ਗਿਆ। ਤੇ ਪਹਿਲਾਂ ਵੀ ਸਰਕਾਰਾਂ ਕਹਿੰਦੀਆਂ ਰਹੀਆਂ, ਸਾਰਿਆਂ ਨੇ ਕਿਹਾ ਵੀ ਅਸੀਂ ਨਸ਼ੇ 3 ਮਹੀਨੇ 'ਚ ਖਤਮ ਕਰ ਦਾਂਗੇ, ਮਹੀਨੇ 'ਚ ਖਤਮ ਕਰ ਦਾਂਗੇ, ਪਰ ਕੋਈ ਨਸ਼ਾ ਖਤਮ ਨਹੀਂ ਹੋਇਆ। ਨਸ਼ਿਆਂ ਦਾ ਜਿਹੜਾ ਅੱਜ ਪ੍ਰਸਾਰ ਹੈ ਤੇ ਨਸ਼ਿਆਂ ਦਾ ਜਿਹੜਾ ਵਪਾਰ ਹੈ, ਉਹ ਪਹਿਲਾਂ ਨਾਲੋਂ ਹਜ਼ਾਰਾਂ ਗੁਣਾ ਵੱਧ ਹੋ ਚੁੱਕਿਆ। ਬਹੁਤ ਸਾਰੇ ਨੌਜਵਾਨ ਰੋਜ਼ ਮਰਦੇ ਨੇ, ਖਬਰਾਂ ਨਿਊਜ਼ ਆਪਾਂ ਮੀਡੀਆ 'ਚ ਦੇਖਦੇ ਹਾਂ। ਤੇ ਦੂਜੀ ਗੱਲ ਜਿਹੜੀ ਬੇਰੁਜ਼ਗਾਰੀ, ਇਹ ਬੱਚੇ ਸਾਡੇ ਜਿਹੜੇ ਪੰਜਾਬ ਤੋਂ ਬਾਹਰ ਗਏ ਨੇ, ਸਾਡਾ ਪੈਸਾ, ਸਾਡੀ ਪੜ੍ਹੀ ਲਿਖੀ ਜਵਾਨੀ ਜਿਹੜੀ ਬਾਹਰ ਜਾ ਰਹੀ ਹੈ ਜਾਂ ਚਲੇ ਗਈ, ਇਹ ਬਹੁਤ ਵੱਡਾ ਨੁਕਸਾਨ ਹੈ ਜਿਹਦਾ ਸਾਨੂੰ ਆਉਣ ਵਾਲੇ 10-15 ਸਾਲਾਂ ਬਾਅਦ ਇਹਦਾ ਸਾਨੂੰ ਖਮਿਆਜਾ ਭੁਗਤਣਾ ਪੈਣਾ। ਅਸੀਂ ਕਿਸੇ ਤਰੀਕੇ ਵੀ ਸਰਕਾਰਾਂ ਨੂੰ ਚਾਹੀਦਾ ਸੀ ਕਿ ਉਹਨਾਂ ਨੂੰ ਰੋਕਿਆ ਜਾਂਦਾ, ਰੁਜ਼ਗਾਰ ਦਿੱਤਾ ਜਾਂਦਾ। ਅਗਰ ਇੱਥੇ ਰੁਜ਼ਗਾਰ ਹੁੰਦੇ ਤਾਂ ਕੋਈ ਬਾਹਰ ਜਾਣ ਨੂੰ ਤਿਆਰ ਨਹੀਂ, ਹੁਣ ਵੀ ਨਹੀਂ ਤਿਆਰ। ਅਗਰ ਇੱਥੇ ਅਸੀਂ ਇਹੋ ਜਿਹਾ ਹਾਲਾਤ ਪੈਦਾ ਕਰ ਦਈਏ ਤਾਂ ਕੋਈ ਬਾਹਰ ਜਾਣ ਨੂੰ ਤਿਆਰ ਨਹੀਂ ਆਪਣਾ ਘਰ ਛੱਡ ਕੇ। ਤੇ ਬਾਕੀ ਜਿਹੜੇ ਅਸੀਂ ਗਰੀਬਾਂ ਦੇ ਮੁੱਦੇ ਨੇ ਜਾਂ ਜਿਹੜੇ ਕਿਸਾਨਾਂ ਦੇ ਮੁੱਦੇ ਨੇ, ਜਿਹੜੇ ਸਰਕਾਰਾਂ ਤੱਕ ਕਈ ਵਾਰ ਨਹੀਂ ਪਹੁੰਚ ਪਾਉਂਦੇ ਜਾਂ ਲੱਗਦਾ ਕਿ ਵਿੱਚ ਨਾ ਵਿੱਚ ਕੜੀਆਂ ਕਈ ਇੱਦਾਂ ਦੀਆਂ ਹੁੰਦੀਆਂ ਕਿ ਰੁਕ ਜਾਂਦੇ ਨੇ। ਸਾਨੂੰ ਲੱਗਦਾ ਜੇ ਕਿ ਅਸੀਂ ਆਜ਼ਾਦ ਹੋਵਾਂਗੇ ਤਾਂ ਆਜ਼ਾਦ ਦੀ ਜਿਹੜੀ ਆਵਾਜ਼ ਆ ਸਿੱਧੀ ਸਰਕਾਰ ਤੱਕ ਜਾਣੀ ਹੈ, ਕਿਉਂਕਿ ਉਹਦੇ ਵਿੱਚ ਵਿਚਾਲੇ ਕੋਈ ਕੜੀ ਨਹੀਂ ਹੋਣੀ ਉਸ ਆਵਾਜ਼ ਨੂੰ ਦਬਾਉਣ ਲਈ, ਉਸ ਆਵਾਜ਼ ਨੂੰ ਰੋਕਣ ਲਈ ਜਾਂ ਪੋਲੀਟੀਕਲ ਉਹ 'ਤੇ ਪ੍ਰੈਸ਼ਰ ਪਾਉਣ ਲਈ। ਤੇ ਜਿਹੜੀ ਆਵਾਜ਼ ਆ ਉਹ ਫਿਰ ਆਵਾਮ ਦੀ ਆਵਾਜ਼ ਆ, ਲੋਕਾਂ ਦੀ ਆਵਾਜ਼ ਆ, ਉਹ ਸਿੱਧੀ ਸਰਕਾਰੀ ਦੁਆਰੇ ਅਸੀਂ ਮਤਲਬ ਪਹੁੰਚਾ ਸਕਦੇ ਹਾਂ।
ਭੱਟੀ ਭੱਟੇ ਦਾ ਇੱਕ ਬਹੁਤ ਬੜਾ ਨਾਮ ਵੀ ਹੈ। ਫਿਰ ਕਿਸੇ ਪਾਰਟੀ ਨਾਲ ਨਹੀਂ ਤੁਹਾਡੇ ਕੋਲ ਰੱਖਿਆ ਵੀ ਕਿਸੇ ਪਾਰਟੀ ਦੇ ਥਰੂ ਟਿਕਟ ਲੈ ਕੇ ਇਲੈਕਸ਼ਨ ਲੜੀ, ਕਿਉਂਕਿ ਆਜ਼ਾਦ ਲੜਨਾ ਬਹੁਤ ਔਖਾ ਹੈ।
ਜੀ ਬਿਲਕੁਲ ਜੀ, ਮੈਂ ਅਸਲ ਦੇ ਵਿੱਚ ਅਸੀਂ ਬਿਨਾਂ ਪਹਿਲਾਂ ਦੱਸੇ ਤੋਂ ਕਿਸੇ ਨੂੰ 6 ਮਹੀਨਿਆਂ ਤੋਂ ਅਸੀਂ ਲੋਕਾਂ ਦੇ ਵਿੱਚ ਪਬਲਿਕ 'ਚ ਇਕੱਲੇ ਇਕੱਲੇ ਪਿੰਡਾਂ 'ਚ ਜਾ ਕੇ ਆਏ। ਪਰ ਪਿੰਡਾਂ ਦੇ ਵਿੱਚੋਂ ਕੀ ਹੈ ਜੀ, ਲੋਕ ਅਸਲੀਅਤ ਇਹੀ ਹੈ ਵੀ ਸਾਰੀਆਂ ਪਾਰਟੀਆਂ ਤੋਂ ਲੋਕ ਤੰਗ ਹੋ ਗਏ। ਲੋਕ ਕਹਿੰਦੇ ਵੀ ਅਸੀਂ ਉਹ ਵੀ ਦੇਖੀ, ਸਾਡੇ ਦਾਦੇ ਨੇ ਦੂਜੀ ਪਾਰਟੀ ਦੇਖੀ, ਸਾਡੇ ਬਾਪ ਨੇ ਇਹ ਦੇਖੀ, ਅਸੀਂ ਆਹ ਦੇਖੀ, ਨਵੀਆਂ ਵੀ ਸਾਰਾ ਕੁਝ ਦੇਖ ਲਿਆ ਕਹਿੰਦੇ, ਪਰ ਪੰਜਾਬ ਦੇ ਜਿਹੜੇ ਹਾਲਾਤ ਨੇ ਦਿਨੋਂ ਦਿਨ ਹੋਰ ਜ਼ਿਆਦਾ ਬਦਤਰ ਹੁੰਦੇ ਜਾ ਰਹੇ ਨੇ, ਵੀ ਅਸੀਂ ਤਾਂ ਐਤਕੀ ਵੋਟ ਪਾਉਣੀ ਨਹੀਂ ਜਾਣਾ, ਅਸੀਂ ਨੋਟਾ ਦਾ ਬਟਨ ਦੱਬਾਂਗੇ, ਨਹੀਂ ਅਸੀਂ ਵੋਟ ਹੀ ਨਹੀਂ ਪਾਉਣ ਜਾਣਾ। ਪਰ ਜਦੋਂ ਅਸੀਂ ਗਏ ਹਾਂ ਪਿੰਡਾਂ ਦੇ ਵਿੱਚ, ਅਸੀਂ ਗੱਲ ਕੀਤੀ ਕਿ ਅਸੀਂ ਆਜ਼ਾਦ ਹਾਂ, ਤੇ ਉਹ ਫਿਰ ਉਹਨਾਂ ਦਾ ਮਨ ਲੱਗਦਾ ਕਿ ਹਾਂ ਅੱਛਾ ਹਾਂ ਠੀਕ ਹੈ, ਠੀਕ ਹੈ, ਤੁਹਾਡਾ ਕਿਸੇ ਪਾਰਟੀ ਨਾਲ ਸੰਬੰਧ ਨਹੀਂ ਤਾਂ ਤੁਸੀਂ ਆਓ, ਅਸੀਂ ਤੁਹਾਡੇ ਨਾਲ ਤੁਰਾਂਗੇ।
ਪਰ ਸਰ ਲੱਗਦਾ ਨਹੀਂ ਕਿ ਇੱਕ ਪਾਸੇ ਤਾਂ ਪਾਰਟੀ ਦੀ ਵੋਟ ਜਿਹੜੀ ਹੈ ਵੋਟ ਬੈਂਕ ਹੁੰਦਾ ਹੈ, ਇੱਕ ਆਜ਼ਾਦ ਨੇ ਜ਼ੀਰੋ ਤੋਂ ਸ਼ੁਰੂ ਹੋਣਾ ਹੁੰਦਾ ਹੈ, ਉਹਦੇ 'ਚ ਕਿੰਨੀ ਕੁ ਕਠਿਨਾਈ ਤੁਹਾਨੂੰ ਇਸ ਵੇਲੇ ਤੁਸੀਂ ਪਿੰਡਾਂ 'ਚ ਜਾਂਦੇ ਹੋ, ਕਿੰਨੀ ਕੁ ਕਠਿਨਾਈ ਦਾ ਸਾਹਮਣਾ ਕਰਨਾ ਪੈ ਰਿਹਾ ਜਾਂ ਕਿਵੇਂ ਤੁਹਾਨੂੰ ਰਿਸਪੌਂਸ ਮਿਲਦਾ ਹੈ?
ਜੀ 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 ਬਿਲਕੁਲ ਜੀ, ਕਿਉਂਕਿ ਪਾਰਟੀ ਦੀ ਆਪਣੀ ਵੋਟ ਹੁੰਦੀ ਹੈ। ਜੇ ਮੈਂ ਲਾਵਾਂ ਤਾਂ ਜੇ ਆਪਾਂ ਕੁਛ ਵੀ ਨਾ ਕਰੀਏ ਤਾਂ 25-30% ਵੋਟ ਸਿੱਧੀ ਉਹ ਪਾਰਟੀ ਦੀ ਹੁੰਦੀ ਹੈ, ਜਿਹੜੀ ਪੈਣੀ ਉਹ ਹੁੰਦੀ ਹੈ ਪਾਰਟੀ ਨੂੰ ਹਰ ਪਰਸਨ ਤੇ। ਪਰ ਇਸ ਵੇਲੇ ਕਿਉਂਕਿ ਥੋੜ੍ਹਾ ਜਿਹਾ ਲੋਕ ਸੂਝਵਾਨ ਵੀ ਹੋ ਗਏ ਨੇ, ਲੋਕਾਂ ਨੂੰ ਪਤਾ ਵੀ ਹੈ ਸਾਰਾ ਕੁਝ, ਸਮਝਦਾਰ ਨੇ। ਤੇ ਉੱਥੇ ਜਿਵੇਂ ਅਸੀਂ ਆਜ਼ਾਦ ਦੀ ਜਦੋਂ ਗੱਲ ਕਰਦੇ ਹਾਂ, ਅਸੀਂ ਆਜ਼ਾਦ ਸੋਚ ਦੀ ਗੱਲ ਕਰਦੇ ਹਾਂ, ਜਿਹੜੀ ਨਵੀਂ ਪੀੜ੍ਹੀ ਹੈ, ਨਵੀਂ ਜਨਰੇਸ਼ਨ ਹੈ, ਉਹ ਵੀ ਆਜ਼ਾਦ ਸੋਚ ਦੀ ਗੱਲ ਕਰਦੇ ਨੇ। ਸਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਉਹ ਉਹਨਾਂ ਦੀ ਸੋਚ ਸਾਡੀ ਸੋਚ ਉਹਨਾਂ ਨਾਲ ਮਿਲੂਗੀ, ਮੈਚ ਕਰੂਗੀ, ਤੇ ਅਸੀਂ ਉਮੀਦ ਆ ਵੀ ਸਾਡੇ ਨਾਲ ਲੋਕ ਤੁਰਨਗੇ।
ਕੋਈ ਐਸਾ ਸਮਾਂ ਵੀ ਆਇਆ ਕਿਸੇ ਪਾਰਟੀ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੋਵੇ ਜਾਂ ਤੁਸੀਂ ਕਿਸੇ ਪਾਰਟੀ ਨਾਲ ਕੋਈ ਸੰਪਰਕ ਕਰਦੇ ਹੋ ਤਾਂ?
ਜੀ, ਮੈਨੂੰ 2-3 ਜਿਹੜੀਆਂ ਵੱਡੀਆਂ ਆਪਣੀਆਂ ਮੇਨ ਪਾਰਟੀਆਂ ਨੇ, ਮੈਨੂੰ ਸਾਰਿਆਂ ਵੱਲੋਂ ਸੰਪਰਕ ਕੀਤਾ ਗਿਆ। ਮੈਨੂੰ ਮੀਟਿੰਗ ਲਈ ਵੀ ਆਫਰ ਦਿੱਤੀ ਗਈ ਹੈ ਕਿ ਤੁਸੀਂ ਆਓ ਮੀਟਿੰਗ ਕਰੋ। ਮੈਨੂੰ ਜੁਆਇਨਿੰਗ ਲਈ ਵੀ ਟਾਈਮ ਦਿੱਤੇ ਗਏ ਕਿ ਤੁਸੀਂ ਜੁਆਇਨਿੰਗ ਕਰੋ। ਪਰ ਮੈਨੂੰ ਲੱਗਦਾ ਕਿ ਜਿਵੇਂ ਮੈਂ ਪਿੰਡਾਂ 'ਚ ਵਿਚਰ ਕੇ ਆਇਆ, ਜੋ ਮੈਨੂੰ ਆਪਣੇ ਆਪਣਾ ਗਰਾਊਂਡ ਲੈਵਲ 'ਤੇ ਬਿਨਾਂ ਕਿਸੇ ਨੂੰ ਦੱਸੇ ਤੋਂ, ਬਿਨਾਂ ਮੀਡੀਆ ਦੇ ਸਾਹਮਣੇ ਜਾਏ ਤੋਂ ਮੈਂ ਕੰਮ ਕੀਤਾ, ਤਾਂ ਮੈਨੂੰ ਲੱਗਦਾ ਵੀ ਉੱਥੇ ਮੈਨੂੰ ਲੱਗਦਾ ਕਿ ਮੈਂ ਜਿਹੜੇ ਇਹਨਾਂ ਦਾ ਜਿਹੜਾ ਆਪਸੀ ਟਕਰਾਅ ਹੈ ਪਾਰਟੀਆਂ ਦਾ, ਤੇ ਮੈਨੂੰ ਲੱਗਦਾ ਕਿ ਉਹਦੇ ਵਿੱਚੋਂ ਸਾਡਾ ਜ਼ਿਆਦਾ ਪਲੜਾ ਭਾਰੀ ਹੋ ਸਕਦਾ।
ਭੱਟੀ ਸਾਹਿਬ, ਕਈ ਵਾਰ ਤਾਂ ਨਾ ਲੋਕਾਂ ਦੇ ਦਿਮਾਗ 'ਚ ਭੱਟੀ ਭੜੀਆਲਾ ਹੋਰ ਵੀ ਕੋਈ ਆ ਸਕਦਾ, ਪਰ ਤੁਸੀਂ ਥੋੜ੍ਹੇ, ਕਿਉਂਕਿ ਤੁਸੀਂ ਗੀਤ ਕਰ ਰਹੇ ਹੋ, ਕਿਹੜੇ ਕੋਈ ਥੋੜ੍ਹੇ ਐਸੇ ਗੀਤ ਜਿਹੜੇ ਦੱਸ ਦਿਓ ਜਿਨ੍ਹਾਂ ਨਾਲ ਲੋਕਾਂ ਦੀ ਪਹਿਚਾਣ ਤੁਹਾਡੀ ਫਿਰ, ਕਿਉਂਕਿ ਚਿਹਰਾ ਪਬਲਿਕ ਹੋਣਾ ਬਹੁਤ ਜ਼ਰੂਰੀ ਹੈ।
ਜੀ। ਜੀ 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 ਸਰ, ਮੇਰੇ ਗੀਤ ਸਾਰਿਆਂ ਨੇ ਤੁਸੀਂ ਸੁਣੇ ਨੇ ਜੀ, ਜਿਵੇਂ ਮੇਲਾ ਵੇਖਦੀ ਹੈ ਮੁਟਿਆਰੇ ਮੇਲਾ ਤੈਨੂੰ ਵੇਖਦਾ, ਸਰਬਜੀਤ ਚੀਮੇ ਦਾ ਗਾਣਾ ਸੀ, ਤੇ ਦੁਰਗੇ ਰੰਗੀਲੇ ਦਾ ਗਾਣਾ ਰੱਬ ਵਰਗਾ ਸੀ ਤੇਰਾ ਯਾਰ ਵੈਰ ਨੇ ਇੱਜ਼ਤ ਗਵਾਤੀ ਥਾਣਿਆਂ ਚ ਰੋਲਤਾ। ਉਸ ਤੋਂ ਬਾਅਦ ਬਾਪੂ ਤੇਰਾ ਗੁਜ਼ਰ ਗਿਆ ਵੇ ਲਾਹੁੰਦਾ ਕਰਜ਼ ਅਮੀਰਾਂ ਦਾ, ਤੇ ਹੋਰ ਬਹੁਤ ਸਾਰੇ ਗਾਣੇ ਨੇ ਜੀ। ਹੁਣ ਫਿਲਮਾਂ ਦੇ ਵਿੱਚ ਗਾਣੇ ਆਏ ਨੇ, ਰੋਸ਼ਨ ਪ੍ਰਿੰਸ ਦੀ ਫਿਲਮ ਆਈ ਹੈ, ਉਹਦੇ ਵਿੱਚ ਗਾਣਾ ਆਇਆ, ਜੱਟੀ 15 ਮੁਰੱਬਿਆਂ ਵਾਲੀ ਫਿਲਮ ਆਈ ਹੈ, ਉਸ 'ਚ ਵੀ ਗੀਤ ਆਇਆ, ਤੇ ਹਿੰਦੀ ਫਿਲਮਾਂ ਦੋ ਨੇ ਜੀ, ਉਹਨਾਂ ਦੇ ਵਿੱਚ ਮੇਰੇ ਗਾਣੇ ਆ ਰਹੇ ਨੇ, ਵੱਡੇ ਪੱਧਰ ਦੀਆਂ ਫਿਲਮਾਂ ਨੇ, ਤੇ ਹੋਰ ਬਹੁਤ ਸਾਰੇ ਗਾਣੇ ਨੇ ਜਿਹੜੇ ਉਹ ਵੱਡੇ ਵੱਡੇ ਜਿਹੜੇ ਕਲਾਕਾਰ ਨੇ, ਜਸਵੀਰ ਜੱਸੀ, ਮਲਕੀਤ ਸਿੰਘ, ਤੇ ਇਹਨਾਂ ਦੀਆਂ ਆਵਾਜ਼ਾਂ 'ਚ, ਮੀਕਾ ਸਿੰਘ, ਇਹਨਾਂ ਦੀ ਆਵਾਜ਼ਾਂ 'ਚ ਵੀ ਗਾਣੇ ਆ ਰਹੇ ਨੇ।
ਭੱਟੀ ਭੜੀਆਲਾ ਨਾਲ ਇਸ ਟਾਈਮ ਕਲਾਕਾਰ ਕਿੰਨੇ ਕੁ ਸਪੋਰਟ ਕਰ ਰਹੇ ਨੇ?
ਦੇਖੋ ਜੀ, ਕਲਾਕਾਰਾਂ ਦੀ ਮੈਨੂੰ ਸਾਰਿਆਂ ਦੀ ਪੂਰੀ ਸਪੋਰਟ ਹੈ, ਕਲਾਕਾਰ, ਗੀਤਕਾਰ, ਜਿੰਨੇ ਮਿਊਜ਼ੀਸ਼ੀਅਨ ਨੇ। ਤੇ ਇਸ ਵੇਲੇ ਜੇ ਆਪਾਂ ਲਾਈਏ ਤਾਂ ਜਿਹੜਾ ਐਂਟਰਟੇਨਮੈਂਟ ਇੰਡਸਟਰੀ ਹੈ ਇਸ ਵੇਲੇ ਪੂਰੇ ਦੁਨੀਆ ਦੇ ਵਿੱਚ ਮਤਲਬ ਦੂਜੇ ਨੰਬਰ ਤੇ ਇੰਡਸਟਰੀ ਗਿਣੀ ਜਾਂਦੀ ਹੈ, ਤੇ ਉਹਦੇ ਵਿੱਚ ਵੀ ਸਾਨੂੰ ਬਹੁਤ ਸਾਥ ਹੈ। ਇਹ ਸਾਰਿਆਂ ਨੂੰ ਲੱਗਦਾ ਕਿ ਇਹਦੇ ਰਾਹੀਂ ਅਸੀਂ ਆਪਣੀ ਗੱਲ, ਕਿਉਂਕਿ ਉਹਨਾਂ ਦੀਆਂ ਵੀ ਆਪਣੀਆਂ ਪ੍ਰੋਬਲਮਾਂ ਨੇ, ਮੰਗਾਂ ਨੇ, ਕਲਾਕਾਰਾਂ ਦੀਆਂ ਵੀ ਮੰਗਾਂ ਨੇ, ਉਹ ਵੀ ਅਸੀਂ ਰਲ ਕੇ ਜਿਹੜੀਆਂ ਸਾਰੀਆਂ ਪਹੁੰਚਾਵਾਂਗੇ, ਤੇ ਇਹਨਾਂ ਦਾ ਸਾਰਿਆਂ ਦਾ ਪੂਰਾ ਸਪੋਰਟ ਹੈ ਜੀ। ਉਹ ਵੀ ਇਹੀ ਕਹਿੰਦੇ ਨੇ ਕਿ ਤੁਸੀਂ ਤੁਰੋ, ਅਸੀਂ ਤੁਹਾਡੇ ਨਾਲ ਕਾਫਲਾ ਬਣ ਕੇ ਚੱਲਾਂਗੇ।
ਭੱਟੀ ਸਾਹਿਬ, ਭਗਵੰਤ ਮਾਨ ਨੇ ਵੀ ਤੁਹਾਡੇ ਨਾਲ ਕੰਮ ਕੀਤਾ ਹਨਾ, ਕੀ ਲੱਗਦਾ ਕਿ ਵੀ ਉਹਨਾਂ ਦੇ ਮੁਕਾਬਲੇ 'ਚ ਇਲੈਕਸ਼ਨ, ਉਹਨਾਂ ਦੀ ਪਾਰਟੀ ਦੇ ਅਲੱਗ ਹੋ ਕੇ ਇਲੈਕਸ਼ਨ ਲੜਨਾ?
ਜੀ। ਗੱਲ ਇਹ ਹੈ ਜੀ, ਦੇਖੋ ਇਹ ਸ਼ੁਰੂ ਤੋਂ ਚੱਲਦਾ ਹੈ, ਰਾਜਨੀਤੀ ਹੈ, ਹਰ ਬੰਦੇ ਦੀ ਆਪਣੀ ਇੱਕ ਅਲੱਗ ਪਾਰਟੀ ਹੋ ਸਕਦੀ ਹੈ, ਅਲੱਗ ਸੋਚ ਹੋ ਸਕਦੀ ਹੈ, ਉਹ ਵੀ ਸਾਡੇ ਨਾਲ ਅਸੀਂ ਇਕੱਠੇ।